ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਗੁਰਦੇਵ ਸਿੰਘ ਧਾਲੀਵਾਲ, ਡੀਐਸਪੀ ਹੈੱਡਕੁਆਟਰ ਪਟਿਆਲਾ। ਸਾਨੂੰ ਸਾਰਿਆਂ ਨੂੰ ਜਾਣਕਾਰੀ ਹੈ, 25 ਔਰ 26 ਤਰੀਕ ਨੂੰ ਸਿਪਾਹੀਆਂ ਦੀ ਭਰਤੀ ਵਾਸਤੇ ਜਿਹੜਾ ਐਗਜ਼ਾਮ, ਰਿਟਨ ਐਗਜ਼ਾਮ ਹੋ ਰਿਹਾ ਡਿਸਟ੍ਰਿਕਟ ਪਟਿਆਲਾ ਦੇ ਵਿੱਚ। ਟੋਟਲ 19 ਜਿਹੜੇ ਸੈਂਟਰ ਬਣੇ ਆ ਜਿੱਥੇ ਐਗਜ਼ਾਮ ਹੋਣਾ ਹੈਗਾ। ਮੇਰੀ ਕੈਂਡੀਡੇਟਸ ਜਿਹੜੇ ਇਹਦੇ ਵਿੱਚ ਆਣ ਕੇ ਸ਼ਮੂਲੀਅਤ ਕਰ ਰਹੇ ਨੇ, ਪੇਪਰ ਦੇ ਰਹੇ ਨੇ ਬੱਚੇ, ਮੇਰੀ ਉਹਨਾਂ ਨੂੰ ਨਿਵੇਦਨ ਆ, ਮੇਰੀ ਉਹਨਾਂ ਨੂੰ ਰਿਕੁਐਸਟ ਆ ਵੀ ਉਹ ਇਹ ਦੋ ਸ਼ਿਫਟਾਂ ਦੇ ਵਿੱਚ ਐਗਜ਼ਾਮ ਹੋ ਰਿਹਾ, ਇੱਕ 10 ਤੋਂ 12 ਹੈਗਾ, ਦੂਜਾ 3 ਤੋਂ 5। ਤੇ ਜਿਹੜੀ 10 ਤੋਂ 12 ਵਾਲੀ ਸ਼ਿਫਟ ਆ, ਤੁਸੀਂ ਕਾਈਂਡਲੀ 9:30 ਵਜੇ ਤੱਕ ਆਪਣਾ ਸੈਂਟਰ ਦੇ ਵਿੱਚ ਐਂਟਰੀ ਕਰਨੀ ਹੈ। ਜਿਹੜੀ 3 ਤੋਂ 5 ਵਾਲੀ ਟਾਈਮਿੰਗ ਹੈਗੀ ਆ, ਉਹ ਤੁਸੀਂ 2:30 ਵਜੇ ਤੱਕ ਆਣ ਕੇ ਆਪਣੇ ਸੈਂਟਰ ਦੇ ਵਿੱਚ ਐਂਟਰੀ ਕਰਨੀ ਹੈਗੀ ਹੈ। ਐਡਮਿਟ ਕਾਰਡ ਹੀ ਤੁਸੀਂ ਨਾਲ ਲੈ ਕੇ ਆਉਣਾ, ਹੋਰ ਇਦਾਂ ਦੀ ਕੋਈ ਚੀਜ਼ ਨਹੀਂ ਨਾਲ ਲੈ ਕੇ ਆਉਣੀ ਜਿਹੜੇ ਕਿ ਤੁਹਾਨੂੰ ਉੱਥੇ ਫਿਰ ਕੋਈ ਹਰਡਲ ਪੈਦਾ ਕਰੇ। ਇਸ ਕਰਕੇ ਮੇਰੀ ਇਹੀ ਤੁਹਾਨੂੰ ਅਸੀਂ ਇਸ ਮੀਡੀਆ ਰਾਹੀਂ ਤੁਹਾਨੂੰ ਰਿਕੁਐਸਟ ਕਰਨਾ ਚਾਹੁੰਦੇ ਆ, ਬੇਨਤੀ ਕਰਨਾ ਚਾਹੁੰਦੇ ਆ, ਟਾਈਮ ਸਿਰ ਆਉਣਾ ਹੈਗਾ ਤੇ ਇੱਕ ਤੁਸੀਂ ਇਕੱਲੇ ਐਡਮਿਟ ਕਾਰਡ ਲੈ ਕੇ ਹੀ ਮਤਲਬ ਇੱਥੇ ਤੁਹਾਡੀ ਐਂਟਰੀ ਹੋਣੀ ਹੈ। ਤੇ ਸੋ ਇਸ ਚੀਜ਼ ਨੂੰ, ਦੋਨਾਂ ਚੀਜ਼ਾਂ ਨੂੰ ਤੁਸੀਂ ਫਾਲੋ ਕਰਨਾ। Thank you very much.